ਰਖੜਾ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਇੱਕ ਖੁੱਲ੍ਹਾ ਪੱਤਰ ਐਸਜੀਪੀਸੀ ਦੇ ਨਾਂ ਤੇ ਲਿਖ ਦਿੱਤਾ ਹੈ ਤੇ ਨਾਲ ਨਾਲ ਕਈ akalidal ਦੇ ਵੱਡੇ ਲੀਡਰ ਇਹ ਵੀ ਕਹਿ ਰਹੇ ਨੇ ਕਿ ਧਾਮੀ ਸਾਹਿਬ ਨੂੰ ਆਪਣਾ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਮਨਜ਼ੂਰੀ ਉਹਨਾਂ ਦੇ ਅਸਤੀਫੇ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਜੀ।
ਸਾਰਿਆਂ ਵੱਲੋਂ ਹੀ ਧਾਮੀ ਦੇ ਦੁਆਲੇ ਹੀ ਸਵਾਲ ਖੜੇ ਕੀਤੇ ਜਾ ਰਹੇ ਹੈ। ਸਭ ਵੱਲੋਂ ਕਿਹਾ ਜਾ ਰਿਹਾ ਕਿ ਧਾਮੀ ਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ ਹੈ। ਹੁਣ ਇੱਕੋ ਇੱਕ ਆਗੂ ਹੈ ਜਿਹਦੇ ਤੇ ਭਰੋਸੇ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਮੈਨੂੰ ਤਾਂ ਕਿਧਰੇ ਇਹ ਲੱਗਦਾ ਕਿ ਧਾਮੀ ਸਾਹਿਬ ਨੂੰ ਅੱਗੇ ਲਾ ਲੈਣ ਤਾਂ ਸਾਰਿਆਂ ਦਾ ਮਸਲਾ ਹੱਲ ਹੋ ਸਕਦਾ ਹੈ। ਉਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਸਖਤ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਐਸਜੀਪੀਸੀ ਕੌਣ ਹੁੰਦੀ ਹੈ ਇਸ ਮਾਮਲੇ 'ਚ ਦਖਲ ਦੇਣ ਵਾਲੀ, ਇਹ ਤਾਂ ਸਿੰਘ ਸਾਹਿਬਾਨ ਦੇ ਅਧਿਕਾਰ ਦਾ ਮਾਮਲਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਧਾਮੀ ਹੁਣਾਂ ਦਾ ਅਸਤੀਫਾ ਚਰਚਾ ਦਾ ਵਿਸ਼ਾ ਪਿਛਲੇ ਕਈ ਦਿਨਾਂ ਤੋਂ ਬਣਿਆ ਹੋਇਆ ਤੇ ਇਹਦੇ ਉੱਪਰ ਕਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ, ਕਿਸ ਤਰ੍ਹਾਂ ਪਾਰਟੀਆਂ ਖੇਡ ਰਹੀਆਂ ਨੇ, ਇਹ ਵੀ ਵੇਖਣਾ ਵੱਡੀ ਗੱਲ ਹੈ। ਇਸ ਤੋਂ ਇਲਾਵਾ ਗੱਲ ਕਰਾਂਗੇ ਉਸ 7 ਮੈਂਬਰੀ ਕਮੇਟੀ ਦੀ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਗਠਿਤ ਕੀਤੀ ਗਈ ਸੀ, ਪਰ ਹੁਣ ਉਸ ਕਮੇਟੀ ਦੇ ਮੈਂਬਰ ਘਟਦੇ ਨਜ਼ਰ ਆ ਰਹੇ ਨੇ ਤੇ ਉਧਰ ਨਾਲ ਹੀ ਦਿੱਲੀ ਨੂੰ ਕੱਲ ਨਵਾਂ ਮੁੱਖ ਮੰਤਰੀ ਮਿਲ ਜਾਵੇਗਾ, ਪਰ ਸਵਾਲ ਇਹ ਹੈ ਕਿ ਮੁੱਖ ਮੰਤਰੀ ਹੋਵੇਗਾ ਕੌਣ? ਇਸ ਸੰਬੰਧਿਤ ਹਜੇ ਤੱਕ ਭਾਜਪਾ ਨੇ ਆਪਣੇ ਪੱਤੇ ਨਹੀਂ ਖੋਲੇ। ਵਿਚਾਰ ਚਰਚਾ ਕਰਾਂਗੇ, ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਆਪਾਂ ਵੀ ਹਾਜ਼ਰ ਹਾਂ ਇਹਨਾਂ ਦਾ ਜਵਾਬ ਦੇਣ ਲਈ।
ਜੀ
ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਅੱਜ ਵੀ akalidal ਦਾ ਵਫਦ ਪਹੁੰਚਿਆ ਜਿੱਥੇ ਧਾਮੀ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਉੱਥੇ ਹੀ ਰਖੜਾ ਸਾਹਿਬ ਨੇ ਜਿਹੜੇ, ਉਹਨਾਂ ਨੇ ਵੀ ਇੱਕ ਖੁੱਲ੍ਹਾ ਪੱਤਰ ਐਸਜੀਪੀਸੀ ਦੇ ਨਾਂ ਤੇ ਲਿਖ ਦਿੱਤਾ ਹੈ ਤੇ ਨਾਲ ਨਾਲ ਕਈ akalidal ਦੇ ਵੱਡੇ ਲੀਡਰ ਇਹ ਵੀ ਕਹਿ ਰਹੇ ਨੇ ਕਿ ਧਾਮੀ ਸਾਹਿਬ ਨੂੰ ਆਪਣਾ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ ਹੈ ਤੇ ਮਨਜ਼ੂਰੀ ਉਹਨਾਂ ਦੇ ਅਸਤੀਫੇ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਜੀ।
ਬਹੁਤ ਅਹਿਮ ਮੁੱਦਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇੱਕ ਵਾਰ ਤਾਂ ਉਹਨਾਂ ਨੇ ਆਪਣਾ ਅਸਤੀਫਾ ਦੇ ਕੇ ਪੂਰੀ ਪੰਥਕ ਸਿਆਸਤ ਕਹਿ ਲਓ ਘੁਮਾ ਕੇ ਰੱਖ ਦਿੱਤੀ ਹੈ।
ਬਿਲਕੁਲ।
ਇਸ ਵੇਲੇ ਜੇ ਸਾਰੀ ਗੱਲ ਹੋ ਰਹੀ ਹੈ ਤਾਂ ਇਹ ਹੋ ਰਹੀ ਹੈ ਕਿ ਧਾਮੀ ਸਾਹਿਬ ਅਸਤੀਫਾ ਵਾਪਸ ਲੈ ਲੈਣ। ਦੇਖੋ, ਤੁਸੀਂ ਇਸ ਮਾਮਲੇ 'ਚ ਚਾਹੇ ਤਾਂ ਜਿਹੜੇ ਸ਼੍ਰੋਮਣੀ akalidal ਦੀ ਲੀਡਰਸ਼ਿਪ ਹੈ, ਜਿਹੜੇ ਸੁਖਬੀਰ ਸਿੰਘ ਦੀ ਬਾਦਲ ਦੀ ਅਗਵਾਈ ਨੂੰ ਉਹਨਾਂ ਨੂੰ ਮੰਨਦੇ ਆ, ਦੂਜੇ ਪਾਸੇ akalidal ਸੁਧਾਰ ਲਹਿਰ ਦੇ ਆਗੂ ਹੈ, ਜਿਨ੍ਹਾਂ 'ਚ ਵੱਡੇ ਵੱਡੇ ਕੱਦਾਵਰ ਆਗੂ ਹੈ, ਚਾਹੇ ਹੋਰ ਪੰਥਕ ਧਿਰਾਂ, ਸਾਰਿਆਂ ਵੱਲੋਂ ਹੀ ਧਾਮੀ ਦੇ ਦੁਆਲੇ ਹੀ ਸਵਾਲ ਖੜੇ ਕੀਤੇ ਜਾ ਰਹੇ ਹੈ। ਸਭ ਵੱਲੋਂ ਕਿਹਾ ਜਾ ਰਿਹਾ ਕਿ ਧਾਮੀ ਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ ਹੈ। ਅਸਤੀਫਾ ਵਾਪਸ ਲੈਣ ਦਾ ਵੀ ਦੇਖੋ ਕਿਸ ਤਰ੍ਹਾਂ ਦੇ ਸਵਾਲ ਹੈ, ਇਹਦੇ ਵੀ ਅਲੱਗ-ਅਲੱਗ ਮਾਇਨੇ ਕੱਢੇ ਜਾ ਰਹੇ ਹੈ। akalidal ਦੀ ਲੀਡਰਸ਼ਿਪ ਜਿਹੜੀ ਅਸਤੀਫਾ ਵਾਪਸ ਲੈਣ ਦੀ ਗੱਲ ਕਹਿ ਰਹੀ ਹੈ, ਮੈਂ ਸੁਣ ਰਿਹਾ ਸੀ ਕਿ ਅੱਜ ਕਿਸ ਤਰ੍ਹਾਂ ਧਾਮੀ ਸਾਹਿਬ ਦੇ ਘਰ 'ਚ ਰੌਣਕਾਂ ਲੱਗੀਆਂ ਜਾ ਕੇ, ਡਾਕਟਰ ਦਲਜੀਤ ਸਿੰਘ ਚੀਮਾ, ਹੋਰ ਕਈ ਕੱਦਾਵਰ ਆਗੂ, ਘੰਟਾ ਡੇਢ ਘੰਟਾ ਕਹਿੰਦੇ ਧਾਮੀ ਸਾਹਿਬ ਨਾਲ ਜਿਹੜਾ ਜਾ ਕੇ ਉਹਨਾਂ ਦੇ ਨਿਵਾਸ ਸਥਾਨ ਤੇ ਮੀਟਿੰਗ ਹੋਈ ਹੈ। ਕੀ ਗੱਲਾਂ ਹੋਈਆਂ, ਬਹੁਤਾ ਖੁੱਲ੍ਹ ਕੇ ਤਾਂ ਬਾਹਰ ਨਹੀਂ ਆਈ ਗੱਲ, ਪਰ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਕਿ ਹੋਰ ਤਾਂ ਕੋਈ ਮਾਮਲਾ ਹੀ ਨਹੀਂ ਸੀ। ਜੋ ਬਾਹਰ ਆ ਕੇ ਕਿਹਾ ਗਿਆ, ਸਭ ਨੇ ਇਹੀ ਕਿਹਾ ਕਿ ਜੀ ਅਸੀਂ ਧਾਮੀ ਸਾਹਿਬ ਨੂੰ ਮਿਲ ਕੇ ਆਏ ਹਾਂ ਕਿ ਕੁਝ ਗੱਲਾਂ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਹੈ, ਪਰ ਅਸੀਂ ਅਸਤੀਫਾ ਵਾਪਸ ਲੈਣ ਦੀ ਗੱਲ ਕੀਤੀ ਹੈ। ਹੁਣ ਜਿਹੜੀ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਆ, ਉਹ ਵੀ ਕਹਿ ਰਹੀ ਹੈ ਅਸਤੀਫਾ ਵਾਪਸ ਲੈ ਲਓ। ਦੂਜੇ ਪਾਸੇ ਲੈ ਲਈਏ ਗੱਲ ਆਪਾਂ ਜਥੇਦਾਰ ਵਡਾਲਾ ਦੀ ਗੱਲ ਕਰ ਲਈਏ, ਪ੍ਰੋਫੈਸਰ ਚੰਦੂਮਾਜਰਾ ਦੀ ਗੱਲ ਕਰ ਲਈਏ, ਬੀਬੀ ਜਗੀਰ ਕੌਰ, ਮਨਪ੍ਰੀਤ ਇਯਾਲੀ, ਸਾਰੇ ਇਹ ਵੀ ਕਹਿ ਰਹੇ ਕਿ ਅਸਤੀਫਾ ਵਾਪਸ ਲੈ ਲਓ। ਹੁਣ ਇੱਕੋ ਇੱਕ ਆਗੂ ਹੈ ਜਿਹਦੇ ਤੇ ਭਰੋਸੇ ਦਾ ਪ੍ਰਗਟਾਵਾ ਕੀਤਾ ਜਾ ਰਿਹਾ। ਮੈਨੂੰ ਤਾਂ ਕਿਧਰੇ ਇਹ ਲੱਗਦਾ ਕਿ ਧਾਮੀ ਸਾਹਿਬ ਨੂੰ ਅੱਗੇ ਲਾ ਲੈਣ ਤਾਂ ਸਾਰਿਆਂ ਦਾ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਜੇ ਨਹੀਂ ਭਰੋਸੇ ਦਾ ਪ੍ਰਗਟਾਵਾ ਡਾਕਟਰ ਦਲਜੀਤ ਚੀਮਾ ਹੁਣੀ ਵੀ ਕਰ ਰਹੇ ਆ ਕਿ ਜੇ ਅਸੀਂ ਸਮਝਦੇ ਹਾਂ ਅਸਤੀਫਾ ਵਾਪਸ ਲੈ ਲੈਣਾ ਚਾਹੀਦਾ। ਦੂਜੇ ਪਾਸੇ ਜਿਹੜੇ ਉਹਨਾਂ ਦੇ ਵਿਰੋਧੀ ਆ ਪੰਥਕ ਧਿਰਾਂ 'ਚ, ਜਿਹੜੇ ਕਹਿੰਦੇ ਆ ਕਿ ਸੁਖਬੀਰ ਬਾਦਲ ਦੂਜੀ ਭਰਤੀ ਪ੍ਰਕਿਰਿਆ ਤੇ ਸਵਾਲ ਉਠਾ ਰਹੇ ਆ, ਉਹ ਵੀ ਇਹੀ ਗੱਲ ਕਹਿ ਰਹੇ ਆ ਕਿ ਧਾਮੀ ਸਾਹਿਬ ਨੂੰ ਅਸਤੀਫਾ ਵਾਪਸ ਲੈਣਾ ਚਾਹੀਦਾ। ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਉੱਭਰ ਕੇ ਜਿਹੜੀ ਆ ਹੀ ਰਹੀ ਹੈ ਕਿ ਮਤਭੇਦ ਆਪਸੇ ਧਿਰਾਂ ਦੇ ਜੋ ਮਰਜ਼ੀ ਹੋਣ, ਧਾਮੀ ਸਾਹਿਬ ਦੀ ਲੀਡਰਸ਼ਿਪ ਉੱਤੇ ਸਾਰਿਆਂ ਦੀ ਸਹਿਮਤੀ ਹੈ ਕਿ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣੇ ਚਾਹੀਦੇ ਆ। ਕੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹਿਣੇ ਚਾਹੀਦੇ ਆ ਜਾਂ ਜਿਹੜੀਆਂ ਪੰਥਕ ਧਿਰਾਂ ਉਹ ਕਿਤੇ ਅੱਗੇ ਵੀ ਉਹਨਾਂ ਦੀ ਨੁਮਾਇੰਦਗੀ ਦੀ ਗੱਲ ਕਰ ਸਕਦੀਆਂ ਕਿ ਮਾਮਲਾ ਹੀ ਨਿਬੇੜੋ, ਧਾਮੀ ਸਾਹਿਬ ਨੂੰ ਕਿਉਂ ਨਾ ਅੱਗੇ ਲਾਇਆ ਜਾਵੇ, ਕਿ ਉਹ ਸਾਰੀਆਂ ਧਿਰਾਂ ਹੀ ਸਹਿਮਤ ਹੈ। ਸੋ ਧਾਮੀ ਸਾਹਿਬ ਦਾ ਮਾਮਲਾ ਇਸ ਵੇਲੇ ਜੋ ਉਹਨਾਂ ਨੇ ਸਪਸ਼ਟ ਤੌਰ ਤੇ ਸਟੈਂਡ ਲਿਆ ਆਪਣਾ ਅਸਤੀਫਾ ਦੇ ਕੇ, ਉਹਨਾਂ ਨੇ ਬੜੀ ਸਪਸ਼ਟ ਗੱਲ ਕੀਤੀ। ਆਪਾਂ ਦੇਖੋ ਪਹਿਲਾਂ ਵੀ ਦਰਸ਼ਕਾਂ ਨਾਲ ਕੋਈ ਇਹ ਨਹੀਂ ਕਿ ਆਪਾਂ ਪਹਿਲੀ ਵਾਰ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ। ਆਪਾਂ ਉਹ ਦਿਨ ਚੇਤੇ ਕਰਾਉਂਦੇ ਦਰਸ਼ਕਾਂ ਨੂੰ ਜਿਸ ਦਿਨ ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਕੇ ਆਏ ਸੀ। ਆਪਾਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਧਾਮੀ ਸਾਹਿਬ ਹੈ ਤੇ ਕਹਿੰਦੇ ਤਾਂ ਭੂੰਦੜ ਸਾਹਿਬ ਵੀ ਇਹੀ ਗੱਲ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਅਗਵਾਈ ਹੈ, ਜੋ ਉਹਨਾਂ ਦਾ ਫੈਸਲਾ ਜਾਂ ਹੁਕਮ ਹੈ, ਉਹਨੂੰ ਸਿਰ ਮੱਥੇ ਤੇ ਮੰਨਦੇ ਹਾਂ। ਪਰ ਧਾਮੀ ਸਾਹਿਬ ਨੇ ਤਾਂ ਕਰਕੇ ਦਿਖਾ ਦਿੱਤੀ। ਜਿਉਂ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਗੱਲ ਕਹੀ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਐਸਜੀਪੀਸੀ ਜਿਹੜੀ ਕਮੇਟੀ ਬਣੀ ਹੈ ਗੁਣਾਂ ਦੋਸ਼ਾਂ ਨੂੰ ਲੈ ਕੇ ਜੋ ਕਾਰਵਾਈ ਹੋਣੀ ਸੀ, ਉਹਦੇ ਮੁਤਾਬਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਅਕਾਲ ਤਖਤ ਦੇ ਪਹਿਲਾਂ ਜ਼ਿੰਮੇਵਾਰੀ ਤੋਂ ਪਾਸੇ ਕੀਤਾ ਗਿਆ, ਫਿਰ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਜਿਹੜੀ ਸੀ ਉਸ ਤੋਂ ਆਖਰ 'ਚ ਪਾਸੇ ਕਰ ਦਿੱਤਾ ਗਿਆ। ਤਾਂ ਉਸ ਮਾਮਲੇ ਨੂੰ ਲੈ ਕੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਸਖਤ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਗਿਆ ਕਿ ਐਸਜੀਪੀਸੀ ਕੌਣ ਹੁੰਦੀ ਹੈ ਇਸ ਮਾਮਲੇ ਦਖਲ ਦੇਣ ਵਾਲੀ, ਇਹ ਤਾਂ ਸਿੰਘ ਸਾਹਿਬਾਨ ਦੇ ਅਧਿਕਾਰ ਦਾ ਮਾਮਲਾ ਹੈ। ਦੇਖੋ ਧਾਮੀ ਸਾਹਿਬ ਹੋਰ ਕੁਝ ਨਹੀਂ ਕਰ ਸਕੇ ਤੇ ਨਾ ਹੀ ਉਹ ਕੁਝ ਬੋਲਿਆ ਕਿ ਕੀ ਹੋਇਆ ਜਾਂ ਕੀ ਨਹੀਂ ਹੋਇਆ, ਪਰ ਉਹਨਾਂ ਨੇ ਇੱਕ ਕਮੈਂਟ ਜ਼ਰੂਰ ਕੀਤਾ ਜਿਹੜਾ ਕਿ ਉਹਦੇ ਲੰਬੇ ਚੌੜੇ ਮਾਇਨੇ ਅਰਥ ਕੱਢੇ ਜਾ ਸਕਦਾ, ਕਿੰਨਾ ਕੁਝ ਇਸ ਗੱਲ ਤੇ ਹੀ ਇਕੱਲੇ ਇੱਕ ਸ਼ਬਦ ਤੇ ਹੀ ਬੋਲਿਆ ਜਾ ਸਕਦਾ ਹੈ। ਧਾਮੀ ਸਾਹਿਬ ਨੇ ਜੋ ਕਿਹਾ ਕੀ ਕਿਹਾ ਧਾਮੀ ਸਾਹਿਬ ਨੇ? ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖ਼ਤ ਦੇ ਜਥੇਦਾਰ ਨੇ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਉਹ ਵਾਜਬ ਨਹੀਂ, ਨਾਰਾਜ਼ਗੀ ਦਾ ਪ੍ਰਗਟਾਵਾ। ਉਹ ਕਹਿੰਦੇ ਫਿਰ ਮੈਂ ਉਹਨਾਂ ਦੇ ਸ਼ਬਦਾਂ ਤੇ ਫੁੱਲ ਚੜਾਉਂਦਿਆਂ ਹੋਇਆਂ ਇਸ ਆਪਣੇ ਜਦੋਂ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨਗੀ ਦੀ ਗੱਲ ਕਰਦੇ ਹਾਂ, ਉਦੋਂ ਤੋਂ ਵੀ ਅਸਤੀਫਾ ਤੇ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ। ਹੁਣ ਧਾਮੀ ਸਾਹਿਬ ਤਾਂ ਹੋ ਗਏ ਪਾਸੇ। ਧਾਮੀ ਸਾਹਿਬ ਪਾਸੇ ਕਿਉਂ ਕਿ ਸਾਰੀਆਂ ਧਿਰਾਂ ਧਾਮੀ ਸਾਹਿਬ ਦੇ ਦੁਆਲੇ ਹੋ ਗਈਆਂ। ਇੱਕ ਮੁੱਦਾ ਤਾਂ ਇਹ ਹੈ, ਧਾਮੀ ਸਾਹਿਬ ਆਪਣਾ ਅਸਤੀਫਾ ਵਾਪਸ ਲੈਂਦੇ ਆ ਕਿ ਨਹੀਂ ਲੈਂਦੇ। ਜਿੱਦਾਂ ਮੈਂ ਪਹਿਲਾਂ ਵੀ ਅਕਸਰ ਉਹਨਾਂ ਬਾਰੇ, ਮੇਰੀ ਉਹਨਾਂ ਨਾਲ ਐਜ ਏ ਜਰਨਲਿਸਟ ਜਾਂ ਕੋਈ ਕਮੈਂਟ ਜਾਂ ਗੱਲਬਾਤ ਨਹੀਂ ਹੋਈ, ਪਰ ਉਹਨਾਂ ਨੂੰ ਲੰਬੇ ਸਮੇਂ ਤੋਂ ਅਸੀਂ ਜਾਣਦੇ ਹਾਂ, ਉਹਨਾਂ ਦੇ ਵਰਤਾਰੇ ਬਾਰੇ ਜਾਣਦੇ ਹਾਂ। ਅਕਸਰ ਮੈਂ ਦਰਸ਼ਕਾਂ ਨਾਲ ਇਹ ਗੱਲ ਸਾਂਝ ਪਾਉਂਦਾ ਕਹਿਣਾ ਹੁੰਦਾ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਲੰਬਾ ਸਮਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਜਥੇਦਾਰ ਧਾਮੀ ਉਹਨਾਂ ਦੇ ਨਜ਼ਦੀਕੀ ਸਾਥੀ ਹੈ। ਔਰ ਧਾਮੀ ਸਾਹਿਬ ਉਹ ਨੇਤਾ, ਉਹ ਆਗੂ ਹੈ ਧਾਰਮਿਕ ਤੌਰ ਤੇ ਹੁੰਦਾ ਆਪਾਂ ਕਵਾਂਗੇ ਗੱਲ, ਜਿਹੜੇ ਕਿ ਆਪਣੀ ਜਿਹੜੀ ਕਾਰ ਸੀ, ਕਾਰ ਦਾ ਪੈਟਰੋਲ ਵੀ ਆਪਣੀ ਜੇਬ ਚੋਂ ਆਪ ਪਾਉਂਦੇ ਸੀ ਜਦੋਂ ਉਹ ਐਸਜੀਪੀਸੀ ਦੇ ਮੈਂਬਰ ਦੇ ਤੌਰ ਤੇ ਭੂਮਿਕਾ ਨਿਭਾ ਰਹੇ ਸੀ। ਹੁਣ ਪ੍ਰਧਾਨਗੀ ਉਹਨਾਂ ਨੂੰ ਮਿਲੀ ਹੈ, ਬਹੁਤ ਘੁੰਮਣਾ ਘੁਮਾਉਣਾ ਪੈਂਦਾ, ਇਸ ਕਰਕੇ ਤਾਂ ਹੋ ਸਕਦਾ ਕਿ ਉਹ ਐਸਜੀਪੀਸੀ ਦੇ ਕੋਲੋਂ ਪੈਟਰੋਲ ਦੇ ਪੈਸੇ ਲੈਂਦੇ ਹੋਣ। ਪਰ ਦੂਜੀ ਗੱਲ ਉਹਨਾਂ ਬਾਰੇ ਇੱਕ ਜਿਹੜੀ ਕਹੀ ਜਾਂਦੀ ਹੈ ਕਿ ਅਜੇ ਵੀ ਉਹ ਜਦੋਂ ਮੌਕਾ ਮਿਲਦਾ ਹੈ ਕੋਰਟ 'ਚ ਵਕੀਲ ਦੇ ਤੌਰ ਤੇ ਜਾਂਦੇ ਆ, ਆਪਣੀ ਜਾਣੀ ਕਾਰਗੁਜ਼ਾਰੀ ਜਿਹੜੀ ਹੈਗੀ ਆ ਉਹ ਅਜੇ ਵੀ ਐਡਵੋਕੇਟ ਵਾਲੀ ਉਹਨਾਂ ਰੱਖੀ ਵੀ ਹੈ। ਰੋਜ਼ੀ ਰੋਟੀ ਉਹ ਕਹਿੰਦੇ ਕਿ ਮੇਰਾ ਕਿੱਤਾ ਐਡਵੋਕੇਟ ਦਾ, ਮੈਂ ਇਹਦੇ ਤੋਂ ਹੀ ਪੈਸੇ ਕਮਾਉਣੇ ਤੇ ਰੋਜ਼ੀ ਰੋਟੀ ਆਪਣੀ ਚਲਾਉਣੀ ਆ। ਇਹੋ ਜਿਹੇ ਸਾਦਾ ਵਿਅਕਤੀ ਦੇ ਨਾਲ ਵਾਹ ਪਿਆ ਧਾਰਮਿਕ ਤੇ ਪੰਥਕ ਧਿਰਾਂ ਦਾ। ਹੁਣ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਧਾਮੀ ਸਾਹਿਬ ਦਾ ਕਿਵੇਂ ਗੱਲ ਨਿਬੇੜੀ ਜਾਵੇ। ਇਹ ਠੀਕ ਹੈ ਕਿ ਸਾਰੇ akalidal ਦੇ ਵੱਡੇ ਵੱਡੇ ਆਗੂ, ਕੱਦਾਵਰ ਆਗੂ ਇਕੱਠੇ ਹੋ ਕੇ ਚਲੇ ਗਏ ਕਿ ਧਾਮੀ ਸਾਹਿਬ ਤੁਸੀਂ ਇਹ ਕੀ ਕੀਤਾ, ਪਰ ਧਾਮੀ ਸਾਹਿਬ ਦਾ ਜਵਾਬ ਤਾਂ ਸਾਹਮਣੇ ਨਹੀਂ ਆਇਆ। ਧਾਮੀ ਸਾਹਿਬ ਦੇ ਕਿਰਦਾਰ ਜਾਂ ਉਹਨਾਂ ਦੇ ਅਖਲਾਕ ਬਾਰੇ ਜਾਣਦੇ ਹਾਂ ਕਿ ਜੇ ਉਹਨਾਂ ਨੇ ਸਮਝਿਆ ਕਿ ਅਕਾਲ ਤਖਤ ਦਾ ਜਾਂ ਜਥੇਦਾਰ ਦਾ ਜਿਹੜਾ ਫੈਸਲਾ ਹੈ ਜਾਂ ਉਹਨਾਂ ਦਾ ਫਤਵਾ ਹੈ, ਮੈਂ ਉਸ ਤੋਂ ਲਾਂਭੇ ਨਹੀਂ ਹੋ ਸਕਦਾ, ਤਾਂ ਧਾਮੀ ਸਾਹਿਬ ਉਸ ਤੇ ਪਹਿਰੇਦਾਰੀ ਕਰਦੇ ਨਜ਼ਰ ਆਉਣਗੇ। ਇਹ ਵੱਖਰੀ ਗੱਲ ਹੈ ਕਿ ਇਹਦੇ 'ਚ ਕੋਈ ਨਵਾਂ ਮਾਮਲਾ, ਕੋਈ ਨਵਾਂ ਇਸ਼ੂ ਉੱਭਰ ਕੇ ਸਾਹਮਣੇ ਆ ਜਾਏ, ਪਰ ਅੱਜ ਜੋ ਪ੍ਰਸਥਿਤੀਆਂ ਹੈ, ਦੇਖੋ ਕੋਈ ਪ੍ਰਸਥਿਤੀ ਅੱਜ ਨਹੀਂ ਬਣੀ, ਇੱਕ ਦਿਨ ਪਹਿਲਾਂ ਜਦੋਂ ਦਾ ਅਸਤੀਫਾ ਦਿੱਤਾ ਉਦੋਂ ਤੋਂ ਲੈ ਕੇ ਇੱਕ ਘਮਸਾਨ ਪਿਆ ਹੋਇਆ। ਜਿਹੜੀ ਮੈਂ ਜਿੱਦਾਂ ਗੱਲ ਕਹੀ ਹੈ, ਗੱਲ ਕਹਿ ਸਕਦੇ ਹਾਂ ਕਿ ਪੰਥਕ ਰਾਜਨੀਤੀ ਘੁਮਾ ਕੇ ਰੱਖ ਦਿੱਤੀ ਹੈ ਧਾਮੀ ਸਾਹਿਬ ਦੇ ਅਸਤੀਫੇ ਨੇ। ਕੋਈ ਹੱਕ 'ਚ ਬੋਲੇ, ਕੋਈ ਖਿਲਾਫ ਬੋਲੇ, ਗੱਲ ਧਾਮੀ ਸਾਹਿਬ ਦੀ ਹੀ ਹੋ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਇਸੇ ਕਮੇਟੀ ਦਾ ਜਿਹਦੇ ਕਿ ਧਾਮੀ ਸਾਹਿਬ ਪ੍ਰਧਾਨ ਸੀ। ਧਾਮੀ ਸਾਹਿਬ ਪ੍ਰਧਾਨ ਸੀ 7 ਮੈਂਬਰੀ ਕਮੇਟੀ ਦੇ। ਹਾਲੇ ਵੀ ਖੈਰ ਉਹਨਾਂ ਨੇ ਕਿਹਾ ਕਿ ਫਾਰਗ ਕਰ ਦਿਓ, ਹਾਲੇ ਤੱਕ ਇਹ ਪੂਰੀ ਪ੍ਰਕਿਰਿਆ ਨੇਪਰੇ ਨਹੀਂ ਚੜ੍ਹੀ, ਪਰ ਇਸ ਵਿਚਕਾਰ ਕਹਿੰਦੇ ਉਸ ਕਮੇਟੀ ਨੇ ਆਪਣੀ ਰਿਪੋਰਟ ਹੈ ਜਿਹੜੀ ਮੀਟਿੰਗ ਹੋਈ ਹੈ ਉਸ ਬਾਬਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੌਂਪ ਦਿੱਤੀ ਹੈ ਤੇ ਇਹ ਵੀ ਕਿਹਾ ਕਿ ਅਗਲੀ ਮੀਟਿੰਗ ਜਿਹੜੀ ਉਹ ਦਿਸ਼ਾ ਨਿਰਦੇਸ਼ਾਂ ਤੇ ਹੀ ਹੋਵੇਗੀ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕਮੇਟੀ ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਆਗੂ ਨੇ, ਇੱਕ ਪਾਸੇ ਆਲੀ ਸਾਹਿਬ ਜਿਨ੍ਹਾਂ ਦੀ akalidal ਦੇ ਨਾਲ ਇਸ ਸਮੇਂ ਬਣ ਨਹੀਂ ਰਹੀ, ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਬੀਬੀ ਸਤਵੰਤ ਕੌਰ ਨੇ, ਪ੍ਰਧਾਨ ਧਾਮੀ ਸਾਹਿਬ ਨੇ, akalidal ਦੇ ਖਿਲਾਫ ਖੜੇ ਲੋਕ ਨੇ, ਕਿਵੇਂ ਦੇਖਦੇ ਹੋ ਕਿ ਇਹ ਰਿਪੋਰਟ ਜਿਹੜੀ ਸੌਂਪ ਦਿੱਤੀ ਗਈ ਹੈ, ਅੱਗੇ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਹੋਏਗਾ?
ਦੇਖੋ, ਇਹ ਤਾਂ ਮੈਂ ਇਹ ਕਹਿਣਾ ਚਾਹਾਂਗਾ, ਬਹੁਤ ਹੀ ਪਿਆਰਾ ਸਵਾਲ ਤੁਸੀਂ ਲਿਆ ਹੈ ਕਿ ਜੋ 5 ਮੈਂਬਰੀ ਕਮੇਟੀ ਜਾਂ 7 ਮੈਂਬਰੀ ਕਮੇਟੀ ਦਾ ਜ਼ਿਕਰ ਕਰ ਸਕਦੇ, ਤੁਸੀਂ ਕਹਿ ਰਹੇ ਕਿਸ ਤਰ੍ਹਾਂ ਦਾ ਹੋਏਗਾ। ਮੈਂ ਜੋ ਵਰਤਾਰਾ ਸਮੁੱਚੇ ਤੌਰ ਤੇ ਬੀਇੰਗ ਜਰਨਲਿਸਟ ਜੋ ਦੇਖ ਰਿਹਾ, ਉਹਦੇ ਮੁਤਾਬਕ ਇਹ ਹੈ ਕਿ ਇਹ ਕਰਿਸ਼ਮਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕੀਤਾ ਗਿਆ। ਉਹਨਾਂ ਨੇ ਕਮਾਲ ਕਰਤੀ ਕਿ ਚਾਹੇ akalidal ਦੇ ਵਿਰੋਧੀ ਹੈ ਤੇ ਚਾਹੇ ਹਮਾਇਤੀ ਹੈ, 7 ਮੈਂਬਰੀ ਕਮੇਟੀ ਲਿਆ ਕੇ ਇਕੱਠੇ ਕਰਤੇ।
ਜੀ।
ਹੁਣ ਸਵਾਲ ਤਾਂ ਇਹ ਹੈ, ਜਦ ਜਿੱਦੇ 7 ਮੈਂਬਰੀ ਕਮੇਟੀ ਬਣੀ ਸੀ ਉਦੋਂ ਕਹਿੰਦੇ akalidal ਦੀ ਲੀਡਰਸ਼ਿਪ ਕਹਿੰਦੀ ਸੀ ਸਾਨੂੰ ਨਹੀਂ ਪ੍ਰਵਾਨ। ਜੇ ਆਪਾਂ ਹੋਰਾਂ ਗੁਨਾਹਾਂ ਨੂੰ, ਹੋਰਾਂ ਗਲਤੀਆਂ ਨੂੰ ਆਪਣੀ ਝੋਲੀ 'ਚ ਪਵਾ ਸਕਦੇ ਹਾਂ, ਤਨਖਾਹਾਂ ਲਵਾ ਸਕਦੇ ਹਾਂ, ਤਾਂ ਅਕਾਲ ਤਖਤ ਦੇ ਜਥੇਦਾਰ ਨੂੰ, ਸਿੰਘ ਸਾਹਿਬ ਨੂੰ ਇਹ ਗੱਲ ਉਸੇ ਦਿਨ ਕਹੀ ਜਾ ਸਕਦੀ ਸੀ ਕਿ ਜੀ ਆਹ ਕੀ ਫੈਸਲਾ ਲਿਆ, 7 ਮੈਂਬਰੀ ਕਮੇਟੀ ਕਾਹਦੀ ਪਾਤੀ, ਇਹ ਤਾਂ ਸਾਨੂੰ ਪ੍ਰਵਾਨ ਹੀ ਨਹੀਂ ਹੋਏਗੀ। ਸੋ ਇਹ ਤਾਂ ਇੱਕ ਕਰਿਸ਼ਮਾ ਜਾਂ ਜਿਹੜੀ ਇੱਕ ਸਾਰਾ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਹੈਗਾ, ਇਹ ਵਰਤਾਰੇ ਦਾ ਮੁੱਢ ਤਾਂ ਬੰਨਿਆ ਅਕਾਲ ਤਖਤ ਦੇ ਜਥੇਦਾਰ ਨੇ, ਤੇ ਹੁਣ ਆਪ ਇਸ ਵੇਲੇ ਚੁੱਪ ਨੇ। ਆਖਰਕਾਰ ਸੰਗਤਾਂ ਦੇ ਸਾਹਮਣੇ ਦੇਖੋ, ਜਿੱਦਾਂ ਆਪਾਂ ਹਮੇਸ਼ਾ ਕਹਿੰਦੇ ਹਾਂ, ਸਾਰੇ ਆਪਾਂ ਅਕਾਲ ਤਖਤ ਨੂੰ ਨਤਮਸਤਕ ਹੁੰਦੇ ਹਾਂ, ਬੜਾ ਸਤਿਕਾਰ ਹੈ। ਅਕਸਰ ਮੈਂ ਦੁਹਰਾਉਣਾ ਗੱਲ ਕਿ ਅਕਾਲ ਤਖਤ ਸਨਮਾਨ ਹੈ, ਕੌਮ ਦੀ ਸ਼ਾਨ ਹੈ। ਹੁਣ ਉਸੇ ਅਕਾਲ ਤਖਤ ਦੇ ਜਥੇਦਾਰ ਨੂੰ ਇਸ ਮੁੱਦੇ ਤੇ ਸਾਹਮਣੇ ਆ ਕੇ ਗੱਲ ਤਾਂ ਕਹਿਣੀ ਪਏਗੀ ਨਾ। ਅੱਜ 5 ਮੈਂਬਰੀ ਕਮੇਟੀ ਜਿਹਨੂੰ ਆਪਾਂ 7 ਮੈਂਬਰੀ ਇੱਕ ਨਾਂ ਦਿੱਤਾ ਗਿਆ, 7 ਚੋਂ 2 ਤਾਂ ਪਾਸੇ ਹੋ ਗਏ। ਜਥੇਦਾਰ ਕਿਰਪਾਲ ਸਿੰਘ ਬਡੂੰਗਰ, ਉਹ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਆ, ਸਾਬਕਾ ਹੋ ਗਿਆ ਹੁਣ, ਉਹਨਾਂ ਨੇ ਅਸਤੀਫਾ ਦਿੱਤਾ, ਉਹ ਵੀ ਕਮੇਟੀ ਸੀ। ਧਾਮੀ ਸਾਹਿਬ ਦਾ ਆਪਾਂ ਜ਼ਿਕਰ ਕਰ ਹੀ ਰਹੇ, ਕਨਵੀਨਰ ਸੀ, ਉਹ ਵੀ ਅਸਤੀਫਾ ਦੇ ਚੁੱਕੇ ਆ।
ਜੀ।
ਹੁਣ 5 ਮੈਂਬਰੀ ਕਮੇਟੀ ਨੇ ਸਿੰਘ ਸਾਹਿਬ ਨੂੰ ਅੱਜ ਫੇਰ ਆਪਣੇ ਬੇਨਤੀ ਸੌਂਪਤੀ ਹੈ ਕਿ ਦੱਸੋ ਅਸੀਂ ਕੀ ਕਰੀਏ, ਭਰਤੀ ਪ੍ਰਕਿਰਿਆ ਕਿਵੇਂ ਚੱਲੇ। ਉਹਨਾਂ ਦੱਸ ਦਿੱਤਾ ਸਾਹਿਬ ਆਪਣੇ ਪੱਤਰ ਦੇ ਵਿੱਚ, ਕੱਲ੍ਹ ਮੀਡੀਆ ਨੂੰ ਵੀ ਦੱਸਿਆ ਉਹਨਾਂ ਨੇ ਕਿ ਜਿਹੜੀ akalidal ਦੀ ਮੌਜੂਦਾ ਲੀਡਰਸ਼ਿਪ ਹੈ, ਧੜਾ ਹੈਗਾ, ਉਹ ਤਾਂ 7 ਮੈਂਬਰੀ ਮੰਨਣ ਨੂੰ ਤਿਆਰ ਨਹੀਂ। ਉਹਨਾਂ ਤਾਂ ਭਰਤੀ ਕਰ ਲਈ, ਉਹ ਤਾਂ ਕਹਿੰਦੇ 35 ਲੱਖ ਦੀ ਭਰਤੀ ਕਰ ਲਈ ਹੈ, ਤੇ ਹੁਣ ਹੋਰ ਕੋਈ ਦਿਨਾਂ ਤੱਕ, ਸ਼ਾਇਦ 30 ਫਰਵਰੀ ਤੱਕ ਇਹ ਭਰਤੀ ਪ੍ਰਕਿਰਿਆ ਹੀ ਮੁਕੰਮਲ ਹੋ ਜਾਣੀ ਹੈ ਸ਼੍ਰੋਮਣੀ akalidal ਦੀ।
ਹੂੰ
ਸੋ ਕਰਨ ਨੂੰ ਤਾਂ ਬਚਿਆ ਕੁਛ ਨਹੀਂ। ਉਹਨਾਂ ਨੇ ਸਿੰਘ ਸਾਹਿਬਾਨ ਤੋਂ ਆਦੇਸ਼ ਲਿਆ। ਹੁਣ ਇੱਕ ਗੱਲ ਤਾਂ ਸਾਫ਼ ਹੈ ਕਿ ਇੰਨੇ ਸਮੱਸਿਆਵਾਂ ਦੇ ਬਾਵਜੂਦ ਜਿਹੜੀ 5 ਮੈਂਬਰੀ ਕਮੇਟੀ, ਉਹਨਾਂ ਨੇ ਫੇਰ ਅਕਾਲ ਤਖਤ ਸਾਹਿਬ ਤੇ ਭਰੋਸੇ ਦਾ ਪ੍ਰਗਟਾਵਾ ਕੀਤਾ ਕਿ ਦੱਸੋ ਜੀ ਕਿ ਅੱਗੇ ਕੀ ਦਿਸ਼ਾ ਨਿਰਦੇਸ਼ ਹੈ, ਕੀ ਕੀਤਾ ਜਾਵੇ, ਸਾਨੂੰ ਤਾਂ ਮੰਨਣ ਲਈ ਤਿਆਰ ਨਹੀਂ।
ਜੀ। ਹੂੰ
ਇਹ ਸਾਰੇ ਘਰ ਦੇ ਚੱਲਦਿਆਂ ਇੱਕ ਨੁਕਤਾ ਹੋਰ ਵੀ ਅਹਿਮ ਹੈ, ਉਹ ਹੈ ਕਿ 21 ਫਰਵਰੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਅੰਤਰਿਮ ਕਮੇਟੀ, ਐਗਜ਼ੈਕਟਿਵ ਕਮੇਟੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੀ ਮੀਟਿੰਗ ਰੱਖੀ ਗਈ ਆ। ਉਹ ਵੀ ਜਿਹੜਾ ਜਥੇਦਾਰ ਧਾਮੀ ਦੇ ਅਸਤੀਫੇ ਦੇ ਮੁੱਦੇ ਤੇ ਵਿਚਾਰ ਕਰੇਗੀ।
ਕਿ ਉਹ ਅਸਤੀਫਾ ਪ੍ਰਵਾਨ ਹੁੰਦਾ, ਨਹੀਂ ਹੁੰਦਾ, ਜੇ ਪ੍ਰਵਾਨ ਹੁੰਦਾ ਕੀ ਪ੍ਰਸਥਿਤੀਆਂ ਹੋਣਗੀਆਂ, ਜੇ ਪ੍ਰਵਾਨ ਨਹੀਂ ਹੁੰਦਾ ਤਾਂ ਕੀ ਧਾਮੀ ਸਾਹਿਬ ਜਿਹੜਾ ਐਗਜ਼ੈਕਟਿਵ ਦੀ ਗੱਲ ਮੰਨ ਕੇ ਆਪਣਾ ਅਸਤੀਫਾ ਵਾਪਸ ਲੈਂਦੇ ਆ ਜਾਂ ਸਿੰਘ ਸਾਹਿਬਾਨ ਇਸ ਮਾਮਲੇ 'ਚ ਕੀ ਕੋਈ ਦਿਸ਼ਾ ਨਿਰਦੇਸ਼ ਦਿੰਦੇ ਆ। ਅਜੇ ਤੱਕ ਉਹਨਾਂ ਨੇ ਕੋਈ ਆਪਣਾ ਕਮੈਂਟ ਨਹੀਂ ਕੀਤਾ। ਸੋ ਬਹੁਤ ਇਸ ਤਰ੍ਹਾਂ ਦੀ ਗੁੰਝਲਦਾਰ ਸਥਿਤੀ ਬਣੀ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ। ਔਰ 7 ਮੈਂਬਰੀ ਜਿਹੜੀ 5 ਮੈਂਬਰੀ ਕਮੇਟੀ ਹੈ, ਉਹਨੇ ਆਪਣਾ ਵਿਚਾਰ ਵੀ ਰੱਖਤਾ ਸਿੰਘ ਸਾਹਿਬਾਨ ਅੱਗੇ। ਹੁਣ ਅਕਾਲ ਤਖਤ ਦੇ ਜਥੇਦਾਰ ਇਹਦੇ ਬਾਰੇ ਕੋਈ ਫਰਮਾਨ ਸੁਣਾਉਣਗੇ, ਫੈਸਲਾ ਦੇਣਗੇ। ਐਗਜ਼ੈਕਟਿਵ ਕਮੇਟੀ ਕਿਹਨੂੰ ਜੁੜ ਕੇ ਕੀ ਫੈਸਲਾ ਲੈਂਦੀ ਹੈ ਔਰ ਸਾਰੇ ਗੱਲ ਤੇ ਚੱਲਦੇ ਹਾਂ ਕੀ ਧਾਮੀ ਸਾਹਿਬ ਅਕਾਲ ਤਖਤ ਦੇ ਜਥੇਦਾਰ ਦਾ ਜੋ ਦਿਸ਼ਾ ਨਿਰਦੇਸ਼ ਆਏਗਾ ਉਹਦੇ ਮੁਤਾਬਕ ਆਪਣਾ ਫੈਸਲਾ ਲੈਣਗੇ ਜਾਂ ਜੋ ਐਗਜ਼ੈਕਟਿਵ ਫੈਸਲਾ ਕਰਦੀ ਹੈ ਉਹਦੇ ਮੁਤਾਬਕ ਫੈਸਲਾ ਲੈਣਗੇ। ਸੋ ਬਹੁਤ ਹੀ ਵੱਡੇ ਸਵਾਲ ਹੈ ਜਿਹੜੇ ਆਉਣ ਵਾਲੇ 2-3 ਦਿਨਾਂ 'ਚ ਇਹਨਾਂ ਤੇ ਨਜ਼ਰਾਂ ਬਣੀਆਂ ਰਹਿਣਗੀਆਂ।
ਜੀ
ਆਪਾਂ ਇਕੱਲੇ ਨਹੀਂ, ਪੂਰੀਆਂ ਪੰਥਕ ਧਿਰਾਂ ਦੁਨੀਆ ਭਰ 'ਚ ਜਿਹੜੇ ਪੰਜਾਬੀ ਸਿੱਖ ਭਾਈਚਾਰਾ ਸਾਰੇ ਦੇਖ ਰਹੇ ਕਿ ਹੋ ਕੀ ਰਿਹਾ, ਵਾਪਰ ਕੀ ਰਿਹਾ।
ਬਿਲਕੁਲ
ਅਗਲੇ ਦਿਨਾਂ ਸ਼ਾਇਦ ਇਹਨਾਂ ਮੁੱਦਿਆਂ ਦਾ ਸਵਾਲ ਦਾ ਹੱਲ ਲੱਭਿਆ ਜਾ ਸਕੇ। ਜੀ
ਜੀ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਉਹਨਾਂ ਚੋਣਾਂ ਦੀ ਜਿਨ੍ਹਾਂ ਨੇ ਕਾਫੀ ਕੁਝ ਬਦਲਿਆ। ਦਿੱਲੀ ਚੋਣਾਂ ਹੋਈਆਂ, ਭਾਜਪਾ ਜਿੱਤੀ ਤਾਂ ਬੜਾ ਕੁਝ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਹੋਇਆ, ਹਲਚਲ ਹੋਈ, ਕਈਆਂ ਦੇ ਪ੍ਰਧਾਨ ਬਦਲਣ ਦੀ ਗੱਲਬਾਤ ਚੱਲੀ, ਕਿਸੇ ਦੇ ਮੁੱਖ ਮੰਤਰੀ ਤੇ ਗਾਜ਼ ਡਿੱਗੀ। ਸੋ ਅਜਿਹੇ ਦੇ ਵਿੱਚ ਹੁਣ ਗੱਲ ਕਰੀਏ ਤਾਂ ਕੱਲ੍ਹ ਨੂੰ ਗਵਰਨਮੈਂਟ ਫਾਰਮ ਹੋ ਜਾਣੀ ਹੈ, ਯਾਨੀ ਕਿ ਸਰਕਾਰ ਕੱਲ੍ਹ ਨੂੰ ਭਾਜਪਾ ਦੀ ਬਣ ਜਾਣੀ ਹੈ, ਕਿਉਂਕਿ ਰਾਮਲੀਲਾ ਗਰਾਊਂਡ ਦੇ ਵਿੱਚ ਕੱਲ੍ਹ ਨੂੰ ਸਹੁੰ ਚੁੱਕ ਸਮਾਗਮ ਹੈ ਭਾਜਪਾ ਦਾ। ਅਜਿਹੇ ਦੇ ਵਿੱਚ ਉਪ ਰਾਜਪਾਲ ਨੇ ਜਿਹੜੇ ਵੀਕੇ ਸਕਸੇਨਾ, ਉਹਨਾਂ ਨੇ ਸਹੁੰ ਚੁਕਵਾਉਣੀ ਹੈ।
ਬਿਲਕੁਲ
ਤਾਂ ਕਿਵੇਂ ਦੇਖਦੇ ਹੋ ਕਿ ਸਹੁੰ ਚੁੱਕ ਸਮਾਗਮ ਹੋਣਾ ਹੈ, ਉਸ ਤੋਂ ਬਾਅਦ ਸਥਿਤੀ ਹੈ ਜਿਹੜੀ ਦਿੱਲੀ 'ਚ ਕਿਸ ਤਰ੍ਹਾਂ ਦੀ ਹੋਏਗੀ? ਕਿਉਂਕਿ ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਅਨਸਾਰੀ ਭਾਜਪਾ ਨੇ ਯਮੁਨਾ ਜਿਹੜੀ ਨਦੀ ਹੈ ਉਹਦੀ ਸਫਾਈ ਕਰਾਉਣੀ ਵੀ ਸ਼ੁਰੂ ਕਰ ਦਿੱਤੀ ਹੈ ਤੇ ਹੋਰ ਵੀ ਬੜਾ ਕੁਝ ਚੱਲ ਰਿਹਾ ਹੈ। ਹਾਲਾਂਕਿ aamadmiparty ਵੀ ਪਿੱਛੇ ਨਹੀਂ ਹਟ ਰਹੀਗੀ, ਉਹ ਵੀ ਸਮੇਂ-ਸਮੇਂ ਤੇ ਜਵਾਬ ਠੋਕਵਾਂ ਦੇ ਰਹੀ ਹੈ।
ਜੀ
ਕਿਵੇਂ ਦੇਖਦੇ ਹੋ?
ਬਿਲਕੁਲ। ਜੇ ਆਪਾਂ ਦਿੱਲੀ ਦੇ ਸਰਕਾਰ ਦੀ ਗੱਲ ਕਰੀਏ, ਭਲਕੇ ਸਹੁੰ ਚੁੱਕ ਸਮਾਗਮ ਹੈ, ਦਿੱਲੀ ਦੀ ਜਿਹੜੀ ਨਵੀਂ ਸਰਕਾਰ ਹੈ ਉਹ ਬਣਨ ਜਾ ਰਹੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਭਾਜਪਾ ਲਈ ਤਾਂ ਇੱਕ ਤਰ੍ਹਾਂ ਦਾ ਜਿਵੇਂ ਕਿਸੇ ਦੇ ਘਰ 'ਚ ਵਿਆਹ ਰੱਖਿਆ ਹੁੰਦਾ, ਵਿਆਹ ਵਰਗਾ ਮਾਹੌਲ ਹੈ।
ਜੀ
ਕਿਸੇ ਸੂਬੇ ਨੂੰ ਜਿੱਤਣਾ, ਹੋਰਾਂ ਸੂਬਿਆਂ ਦੇ ਬਹੁਤ ਸਾਰੇ ਸੂਬਿਆਂ ਦੇ ਦੇਸ਼ ਦੇ ਅੰਦਰ ਭਾਜਪਾ ਦੀਆਂ ਸਰਕਾਰਾਂ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜੋ ਹੁਣ ਇਸ ਵੇਲੇ ਲੱਗ ਰਿਹਾ ਭਾਜਪਾ ਆਗੂ ਦੇ ਕਮੈਂਟਸ ਜਿਹੜੇ ਆ ਰਹੇ, ਕਿਤੇ ਲੱਗਦਾ ਜਿਹੜੀ ਦਿੱਲੀ ਫਤਿਹ ਕੀਤੀ ਹੈ ਨਾ, ਉਹਦਾ ਉਹਨਾਂ ਨੂੰ ਅਲੱਗ ਹੀ ਸਵਾਦ ਦੇਖਣ ਨੂੰ ਮਿਲ ਰਿਹਾ। ਬਹੁਤ ਵੱਡਾ ਇਸ ਮਾਮਲੇ ਨੂੰ ਇੰਜੋਏ ਕਰ ਰਿਹਾ ਔਰ ਕਹਿ ਰਿਹਾ ਕਿ ਦੇਖੋ ਜੀ ਜਿਹੜਾ ਕੱਲ੍ਹ ਦਾ ਸਮਾਗਮ ਹੋ ਰਿਹਾ, ਕਹਿੰਦੇ ਦਿੱਲੀ ਦੇ ਇਤਿਹਾਸ 'ਚ ਇਸ ਤਰ੍ਹਾਂ ਦਾ ਰਾਮਲੀਲਾ ਗਰਾਊਂਡ ਦੇ ਵਿੱਚ 900 ਚੁੱਕ ਸਮਾਗਮ ਕੀਤਾ ਜਾ ਰਿਹਾ। ਇਹੋ ਜਿਹਾ ਸਮਾਗਮ ਨਹੀਂ ਕਹਿੰਦੇ ਅੱਜ ਤੱਕ ਹੋਏਗਾ ਜੋ ਕੱਲ੍ਹ ਭਲਕੇ ਹੋਣ ਜਾ ਰਿਹਾ। ਸੋ ਭਾਜਪਾ ਬਹੁਤ ਜ਼ਿਆਦਾ ਇਸ ਮਾਮਲੇ ਤੇ ਉੱਤੇ ਖੁਸ਼ ਹੈ। ਭਾਜਪਾ 'ਚ ਬੜਾ ਖੁਸ਼ੀ ਦਾ ਮਾਹੌਲ ਹੈ, ਜਿੱਦਾਂ ਮੈਂ ਕਿਹਾ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਸਾਰੇ ਮਾਮਲੇ ਲੈ ਕੇ।
ਸਿੱਧੂ ਸਾਹਿਬ, ਭਾਜਪਾ ਤਾਂ ਖੁਸ਼ ਹੈ, ਪਰ ਸਵਾਲ ਇਹ ਹੈ ਕਿ ਮੁੱਖ ਮੰਤਰੀ ਬਣਾ ਕੇ ਕਿਹਨੂੰ ਖੁਸ਼ ਕਰੇਗੀ ਭਾਜਪਾ?
ਕਿਧਰੇ ਲੱਗਦਾ ਸੀ
ਵੱਡੇ ਸਵਾਲ ਇਹ ਵੀ ਨੇ।
ਦੇਖੋ, ਦੇਖੋ, ਮੁੱਖ ਮੰਤਰੀ ਤੱਕ ਬਣਾਉਣ ਦਾ ਸਵਾਲ ਹੈ ਨਾ, ਆਪਾਂ ਅਕਸਰ ਮੈਂ ਪੋਲੀਟੀਕਲ ਪਾਰਟੀਆਂ ਬਾਰੇ ਦੇਖਦਾ ਹੁੰਦਾ ਕਿ ਵੀ ਜੇ ਆਪਾਂ ਪੰਜਾਬ 'ਚ ਕੋਈ ਮੁੱਖ ਮੰਤਰੀ ਦੀ ਕਿਸੇ ਨੇ ਸਹੁੰ ਚੁੱਕਣੀ ਹੁੰਦੀ ਹੈ ਤਾਂ ਦਿੱਲੀ ਦੀ ਜਿਹੜੀ ਉਹਨਾਂ ਦੀ ਹਾਈ ਕਮਾਂਡ ਹੈ, ਉੱਥੋਂ ਕਿਸੇ ਨੇਤਾ ਤੇ ਤਿਲਕ ਲਾ ਕੇ ਭੇਜ ਦਿੰਦੀ ਹੈ, ਤੇ ਅੱਗੇ ਪੰਜਾਬ 'ਚ ਕਿਸੇ ਧਿਰ ਦੀ ਸਰਕਾਰ ਆਵੇ, ਉਹ ਅੱਗੇ ਲੈ ਕੇ ਹਾਰ ਲੈ ਕੇ ਖੜੇ ਹੁੰਦੇ ਆ welcome ਕਰਨ ਲਈ ਉਹਦਾ ਸਵਾਗਤ ਹੀ ਕਰਦੇ ਆ।
ਜੀ,
ਫੈਸਲਾ ਕਰਨਾ ਭਾਜਪਾ ਦੀ ਹਾਈ ਕਮਾਂਡ ਨੇ। ਕਹਿਣ ਨੂੰ ਤਾਂ ਅੱਜ ਦੇਖੋ ਸ਼ਾਮ ਨੂੰ ਜਿਹੜਾ ਵਿਧਾਇਕਾਂ ਦੀ ਮੀਟਿੰਗ ਹੋ ਗਈ ਹੈ, ਦੋ ਅਬਜ਼ਰਵਰ ਵੀ ਲਗਾਏ ਗਏ ਆ ਉਹਦੇ ਲਈ, ਸੀਨੀਅਰ ਭਾਜਪਾ ਆਗੂ, ਜ਼ਿੰਮੇਵਾਰ ਆਗੂ, ਉਹਨਾਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ। ਔਰ ਭਾਜਪਾ ਦੇ ਜਿਹੜੇ ਵਿਧਾਇਕ ਆ ਨਵੇਂ, ਉਹਨਾਂ ਦੀ ਅੱਜ ਮੀਟਿੰਗ ਹੈ ਸ਼ਾਮ ਨੂੰ ਦਿੱਲੀ 'ਚ। ਨਾਂ ਤਾਂ ਉਹਨਾਂ ਕੋਲ ਉੱਭਰ ਕੇ ਸਾਹਮਣੇ ਆਏਗਾ, ਪਰ ਆਪਾਂ ਜਾਣਦੇ ਹਾਂ ਕਿ ਅਕਸਰ ਇਹ ਕਿਹਾ ਜਾਂਦਾ, ਆਪਾਂ ਐਸਜੀਪੀਸੀ ਦੀ ਗੱਲ ਕਰਕੇ ਹਟੇ ਹਾਂ, ਐਸਜੀਪੀਸੀ ਦੇ ਪ੍ਰਧਾਨ ਬਾਰੇ ਗੱਲ ਬੜੀ ਮਸ਼ਹੂਰ ਰਹੀ ਆ ਪਿਛਲੇ ਸਮੇਂ 'ਚ ਕਿ ਜੀ ਐਸਜੀਪੀਸੀ ਦਾ ਪ੍ਰਧਾਨ ਕੌਣ ਹੋਏਗਾ, ਕਹਿੰਦੇ ਪ੍ਰਕਾਸ਼ ਸਿੰਘ ਬਾਦਲ ਦੀ ਜੇਲ੍ਹ 'ਚੋਂ ਪਰਚੀ ਨਿਕਲਦੀ ਹੈ, ਉਹ ਪਰਚੀ ਵਾਲਾ ਹੀ ਪ੍ਰਧਾਨ ਹੋਏਗਾ।
ਹੂੰ ਹੂੰ ਜੀ
ਤੋਂ ਭਾਜਪਾ ਦੀ ਲੀਡਰਸ਼ਿਪ ਦੀ ਜੇਲ੍ਹ 'ਚੋਂ ਜਿਹਦੀ ਪਰਚੀ ਨਿਕਲੇਗੀ, ਦਿੱਲੀ ਦਾ ਮੁੱਖ ਮੰਤਰੀ ਤਾਂ ਹੋਏਗਾ ਉਹੀ, ਤੇ ਬਾਕੀ ਤਾਂ ਸਾਰੇ ਜਿਹੜੇ ਤਾੜੀਆਂ ਵਜਾਉਣਗੇ ਤੇ ਹਾਰ ਪਾਉਣਗੇ।
ਜੀ
ਸੋ ਜਿਹੜੇ ਦੌੜ 'ਚ ਹੈ ਕਿਹਾ ਜਾ ਰਿਹਾ ਹੈ ਮਨਜਿੰਦਰ ਸਿਰਸਾ, ਕੁਝ ਔਰਤਾਂ ਵੀ ਜਿਹੜੀਆਂ ਚੁਣੀਆਂ ਗਈਆਂ ਉਹ ਵੀ ਦੌੜ ਦੇ ਵਿੱਚ, ਉਹ ਦੋ ਤਿੰਨ ਹੋਰ ਭਾਜਪਾ ਦੇ ਆਗੂ ਵੀ ਹੈ, ਪਰ ਮਨਜਿੰਦਰ ਸਿਰਸਾ ਦਾ ਨਾਮ ਵੀ ਉੱਭਰ ਕੇ ਸਾਹਮਣੇ ਆ ਰਿਹਾ।
ਜੀ
ਇਹ ਵੀ ਕਿਧਰੇ ਕਿਹਾ ਜਾ ਰਿਹਾ ਕਿ ਮਨਜਿੰਦਰ ਸਿਰਸਾ ਨੂੰ ਜੇ ਮੁੱਖ ਮੰਤਰੀ ਦੇ ਤੌਰ ਤੇ ਜ਼ਿੰਮੇਵਾਰੀ ਨਹੀਂ ਮਿਲਦੀ ਤਾਂ ਕੋਈ ਨਾ ਕੋਈ ਅਹਿਮ ਜ਼ਿੰਮੇਵਾਰੀ ਜ਼ਰੂਰ ਮਿਲ ਸਕਦੀ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿ ਦਿੱਲੀ ਦੀਆਂ ਚੋਣਾਂ ਤੇ ਪੰਜਾਬ ਨੂੰ ਇੱਕ ਦੇਖਿਆ ਜਾ ਰਿਹਾ ਹੈ। ਦਿੱਲੀ 'ਚ ਭਾਜਪਾ ਇਹੋ ਜਿਹੀ ਲੀਡਰਸ਼ਿਪ ਲਿਆਉਣਾ ਚਾਹੇਗੀ ਜਿਹਦਾ ਕੱਲ੍ਹ ਨੂੰ ਪੰਜਾਬ ਦੇ ਉੱਤੇ ਪ੍ਰਭਾਵ ਦੇਖਿਆ ਜਾ ਸਕੇ। ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਜਪਾ ਹੁਣ ਅੱਗੇ ਨਿਸ਼ਾਨਾ ਬਣਾ ਰਹੀ ਹੈ ਪੰਜਾਬ ਨੂੰ। ਦਿੱਲੀ ਦਾ ਕਹਿੰਦੇ ਫਤਿਹ ਕਰ ਲਈ, ਦਿੱਲੀ ਦਾ ਉਹਨਾਂ ਨੇ ਡਬਲ ਇੰਜਣ ਦੀ ਸਰਕਾਰ ਕੱਲ੍ਹ ਨੂੰ ਲਿਆ ਕੇ ਖੜੀ ਕਰ ਦੇਣੀ ਹੈ, ਕੇਂਦਰ 'ਚ ਪਹਿਲਾਂ ਹੀ ਹੈ ਤੇ ਦਿੱਲੀ 'ਚ ਹੀ ਬਣ ਜਾਏਗੀ। ਸੋ ਡਬਲ ਇੰਜਣ ਦਾ ਕਹਿੰਦੇ ਦਿੱਲੀ ਦੀ ਹਰ ਮੈਦਾਨ 'ਚ ਫਤਿਹ, ਇਕੱਲੇ ਜਮਨਾ ਹੀ ਨਹੀਂ, ਵਿਕਾਸ ਦੀ ਗੱਲ ਹੋਏਗੀ, ਰੁਜ਼ਗਾਰ ਦੀ ਗੱਲ ਹੋਏਗੀ, ਦਿੱਲੀ ਦੇ ਕਰੋੜਾਂ ਕਰੋੜਾਂ ਲੋਕਾਂ ਦੇ ਦੁੱਖ ਦਰਦ ਜਿਹੜੇ ਹੈਗੇ ਆ ਉਹ ਸਾਰੇ ਧੋਤੇ ਜਾਣਗੇ।
ਜੀ
ਉਹਨਾਂ ਦਾ ਨਿਸ਼ਾਨਾ ਪੰਜਾਬ ਵਾਲਾ। ਸੋ ਜਿਹੜੀ ਵੀ ਲੀਡਰਸ਼ਿਪ ਦਿੱਲੀ ਦੀ ਬਣੇਗੀ, ਕਿਉਂਕਿ ਪੰਜਾਬੀਆਂ ਨੇ ਐਤਕੀ ਕਹਿੰਦੇ ਮਦਦ ਵੀ ਬੜੀ ਕੀਤੀ ਹੈ, ਭਾਜਪਾ ਵਾਲੇ ਵੀ ਖੁਸ਼ ਆ ਇਸ ਗੱਲ ਤੋਂ, ਚਾਹੇ ਪੰਜਾਬੀ ਹੋਣ, ਸਿੱਖ ਭਾਈਚਾਰਾ ਹੋਵੇ, ਵੱਡੀ ਗਿਣਤੀ 'ਚ ਉਹਨਾਂ ਨੇ ਹਮਾਇਤ ਕੀਤੀ ਹੈ ਭਾਜਪਾ ਦੀ। ਸੋ ਉਸ ਨਜ਼ਰੀਏ ਤੋਂ ਵੀ ਦੇਖਿਆ ਜਾਏਗਾ ਕਿ ਪੰਜਾਬ 'ਚ ਕਿਹਦਾ ਪ੍ਰਭਾਵ ਰਹੇਗਾ, ਉਹੋ ਜਿਹੀ ਲੀਡਰਸ਼ਿਪ ਜ਼ਰੂਰ ਕੈਬਨਿਟ 'ਚ ਲੈ ਕੇ ਆਏਗੀ। ਜਿਹੜੀ ਵੀ ਲੀਡਰਸ਼ਿਪ ਆਏਗੀ ਭਾਜਪਾ ਵਾਲੇ ਪ੍ਰਵਾਨ ਤਾਂ ਕਰਨਗੇ ਕਰਨਗੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਇੱਕ ਨਵਾਂ ਮਾਹੌਲ ਪੰਜਾਬ ਦੇ ਅੰਦਰ ਵੀ ਬਣੇਗਾ ਉਸ ਲੀਡਰਸ਼ਿਪ ਨੂੰ ਲੈ ਕੇ, ਔਰ ਕੌਮੀ ਪੱਧਰ ਤੇ ਵੀ ਭਾਜਪਾ ਇੱਕ ਨਵਾਂ ਸੁਨੇਹਾ ਦੇਣ ਜਾ ਰਹੀ ਹੈ ਕਿ ਦੇਖੋ ਜਿਹੜੀ ਦੇਸ਼ ਦੀ ਰਾਜਧਾਨੀ ਹੈ, ਵੱਡੀ ਗੱਲ ਹੁੰਦੀ ਹੈ ਦੇਸ਼ ਦੀ ਰਾਜਧਾਨੀ ਕੈਪੀਟਲ, ਉੱਥੇ ਵੀ ਭਾਜਪਾ ਨੇ ਆਪਣੀ ਸਰਕਾਰ ਬਣਾ ਲਈ, ਵੱਡਾ ਸੁਨੇਹਾ ਦੇਸ਼ ਪੱਧਰ ਤੇ ਦਿੱਤਾ ਜਾਏਗਾ।
ਜੀ ਬਿਲਕੁਲ
ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਦੇ ਵੱਲੋਂ ਇੱਕ ਨਵਾਂ ਸੁਨੇਹਾ ਦਿੱਤਾ ਗਿਆ ਹੈ ਕਿ 27 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫੇਰ ਤੋਂ ਏਕੇ ਦੀ ਮੀਟਿੰਗ ਹੈ ਜਿਹੜੀ ਉਲੀਕੀ ਜਾ ਰਹੀ ਹੈ। ਸੋ ਇਸ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਇਹ ਵੀ ਸਾਡੇ ਲਈ ਤਾਂ ਅਹਿਮ ਮਾਮਲਾ। ਆਪਾਂ ਜਿੱਦਾਂ ਭਾਜਪਾ ਦੀ ਗੱਲ ਕੀਤੀ ਹੈ, ਦੂਜਿਆਂ ਧਿਰਾਂ ਦੀ ਗੱਲ ਕੀਤੀ ਹੈ, ਪੰਜਾਬ ਸਿੱਧੇ ਤੌਰ ਤੇ ਖੇਤੀਬਾੜੀ ਨਾਲ ਜੁੜਿਆ ਸੂਬਾ, ਕਿਸਾਨ ਅੰਦੋਲਨ ਪੰਜਾਬ ਚੋਂ ਨਿਕਲਦੇ ਆ, ਉਹ ਸਾਰੇ ਇਸ ਗੱਲ ਲਈ ਕਹਿੰਦੇ ਵੀ ਹੈ ਕਿ ਪੰਜਾਬੀ ਹੈ ਜਿਹੜੇ ਅੰਦੋਲਨ ਦੀ ਅਗਵਾਈ ਕਰਦੇ ਆ। ਹੁਣ ਜੇ ਥਾਂ ਥਾਂ ਖਿੰਡੇ ਹੋਣਗੇ ਤਾਂ ਉਹਦਾ ਨੈਗੇਟਿਵ ਇੰਪੈਕਟ ਵੀ ਪੈਂਦਾ ਹੈ। ਇੱਕ ਚੰਗੀ ਗੱਲ ਹੈ ਕਿ ਪਿਛਲੇ ਸਮੇਂ ਤੋਂ, ਕੁਝ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਇਸ ਵੇਲੇ ਵੱਡੀਆਂ ਧਿਰਾਂ, ਇੱਕ ਤਾਂ ਸ਼ੰਭੂ ਬਾਰਡਰ ਹੈ, ਖਨੌਰੀ ਬਾਰਡਰ ਹੈ। ਖਨੌਰੀ ਬਾਰਡਰ ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ, ਉਹ ਅਗਵਾਈ ਕਰ ਰਿਹਾ ਹੈ। ਸ਼ੰਭੂ ਬਾਰਡਰ ਤੇ ਜਿਹੜਾ ਹੈਗਾ ਇਸ ਤਰ੍ਹਾਂ ਦੂਜੇ ਆਗੂਆਂ ਦੀ ਤਰ੍ਹਾਂ ਸਰਵਣ ਸਿੰਘ ਪੰਧੇਰ ਉੱਥੇ ਅਗਵਾਈ ਕਰ ਰਿਹਾ, ਕਿਰਤੀ ਕਿਸਾਨ ਯੂਨੀਅਨ। ਇਹ ਦੋਨਾਂ ਫੋਰਮ ਵੱਲੋਂ, ਖਨੌਰੀ ਤੇ ਸ਼ੰਭੂ ਵਾਲਿਆਂ ਵੱਲੋਂ ਹੁਣ ਪਹਿਲਾ ਮੌਕਾ ਹੈ ਕਿ ਸਾਂਝੇ ਤੌਰ ਤੇ, ਦੇਖੋ ਪਹਿਲਾਂ ਵੀ ਕੋਸ਼ਿਸ਼ ਹੁੰਦੀ ਰਹੀ ਹੈ। ਇਹ ਗੱਲ ਅਸੀਂ ਆਪਣੇ ਦਰਸ਼ਕਾਂ ਨਾਲ ਜੇ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਅੱਜ ਤੱਕ ਜਿਹੜੇ ਏਕੇ ਦੇ ਯਤਨ ਹੋਏ ਹੈ, ਉਹਦੇ ਸਿੱਧੇ ਤੌਰ ਤੇ ਖਨੌਰੀ ਵਾਲੇ ਜਿਹੜੇ ਸਾਥੀ ਹੈ, ਕਿਸਾਨ ਆਗੂ ਹੈ, ਉਹ ਸ਼ਾਮਲ ਨਹੀਂ ਹੋਏ। ਹੁਣ ਇਹ ਪਹਿਲਾ ਇੱਕ ਪੱਤਰ ਇਹੋ ਜਿਹਾ ਲਿਖਿਆ ਹੈਗਾ ਜਿਹਦੇ 'ਚ ਖਨੌਰੀ ਤੇ ਸ਼ੰਭੂ, ਯਾਨੀ ਖਨੌਰੀ ਆਪਾਂ ਗੱਲ ਕਰਦੇ ਹਾਂ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਅਗਵਾਈ ਕਰ ਰਹੇ, ਮਰਨ ਵਰਤ ਤੇ ਬੈਠੇ ਆ, ਪਰ ਨੇਤਾ ਸਾਰਿਆਂ ਦੇ। ਇਦਾਂ ਹੀ ਜਿਹੜਾ ਇੱਧਰ ਪੰਧੇਰ ਸਾਹਿਬ, ਦੋਨਾਂ ਵੱਲੋਂ ਸਾਂਝੇ ਤੌਰ ਤੇ ਪੱਤਰ ਲਿਖਿਆ ਗਿਆ। ਪੱਤਰ ਲਿਖਿਆ ਗਿਆ ਸੰਯੁਕਤ ਕਿਸਾਨ ਮੋਰਚਾ, ਜਿਹਦੀਆਂ 35-40 ਜਥੇਬੰਦੀਆਂ ਕੌਮੀ ਪੱਧਰ ਤੇ, ਜਿਹਦੀ ਆਪਣੀ ਇੱਕ ਸ਼ਾਖ ਹੈ, ਜਿਹਨੇ ਸਮੁੱਚੇ ਤੌਰ ਤੇ ਦਿੱਲੀ 'ਚ ਵੱਡਾ ਕਿਸਾਨ ਅੰਦੋਲਨ ਦੀ ਅਗਵਾਈ ਕੀਤੀ, ਉਹਨਾਂ ਦੀ 27 ਨੂੰ ਚੰਡੀਗੜ੍ਹ 'ਚ ਮੀਟਿੰਗ ਹੋ ਰਹੀ ਹੈ ਔਰ ਇਹ ਮੀਟਿੰਗ ਲਾਜ਼ਮੀ ਤੌਰ ਤੇ ਹੈ ਕਿ ਅਰਥਪੂਰਨ ਹੋਏਗੀ, ਮੀਨਿੰਗਫੁਲ ਹੋਏਗੀ, ਕਿਉਂਕਿ ਦੋਨਾਂ ਜਥੇਬੰਦੀਆਂ ਵੱਲੋਂ, ਸ਼ੰਭੂ ਤੇ ਖਨੌਰੀ ਵੱਲੋਂ ਸੱਦਾ ਪੱਤਰ ਦੇਣਾ ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ, ਮੈਂ ਦੇਖ ਰਿਹਾ ਸੀਗਾ, ਚਾਹੇ ਰਾਜੇਵਾਲ ਹੋਣ, ਚਾਹੇ ਉਗਰਾਹਾਂ ਹੋਣ, ਦੂਜੇ ਸਾਥੀ ਹੋਣ, ਉਹਨਾਂ ਵੱਲੋਂ ਇਹ ਸੱਦੇ ਦਾ ਸਵਾਗਤ ਵੀ ਕੀਤਾ ਜਾ ਰਿਹਾ। ਇੱਕ ਚੰਗਾ ਮਾਹੌਲ ਬਣ ਰਿਹਾ। ਕੇਂਦਰ ਬੇਸ਼ੱਕ ਸਹਿਮਤ ਹੈ ਜਾਂ ਨਹੀਂ ਹੈ ਇਹਨਾਂ ਦੀਆਂ ਮੰਗਾਂ ਨਾਲ, ਪਰ ਜੇ ਕਿਧਰੇ ਸਾਰੇ ਇੱਕ ਪਲੇਟਫਾਰਮ ਤੇ ਆਉਂਦੇ ਆ ਤਾਂ ਘੱਟੋ ਘੱਟ ਕਿਸਾਨਾਂ ਨੂੰ ਇੱਕ ਉਮੀਦ ਬੱਝੇਗੀ ਕਿ ਆਉਣ ਵਾਲੇ ਸਮਾਂ 'ਚ ਦਿੱਲੀ ਦੀ ਤਰ੍ਹਾਂ ਅਸੀਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਵੀ ਆਪਣਾ ਅੰਦੋਲਨ ਅੱਗੇ ਵਧਾ ਸਕਦੇ ਹਾਂ।
ਜੀ ਸਿੱਧੂ ਸਾਹਿਬ, ਸਮਾਂ ਬਹੁਤ ਥੋੜਾ ਰਹਿ ਗਿਆ, ਪਰ ਗੱਲ ਰਵਨੀਤ ਬਿੱਟੂ ਦੀ ਕਰਾਂਗੇ। ਰਵਨੀਤ ਬਿੱਟੂ ਉਹਨਾਂ ਨੇ ਅੱਜ ਇੱਕ ਨਵੀਂ ਚਰਚਾ ਛੇੜ ਦਿੱਤੀ। ਮੁੱਖ ਮੰਤਰੀ ਦੇ ਘਰ ਦੇ ਬਾਹਰ ਪਹੁੰਚੇ, ਜਿੱਥੇ ਉਹਨਾਂ ਦੀ ਸਿਕਿਉਰਿਟੀ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਬੜੀ ਖਿੱਚੋਤਾਣ ਹੋਈ ਹੈ ਅੱਜ।
ਜੀ ਦੇਖੋ, ਗੱਲ ਬਿਲਕੁਲ ਕਰਨੀ ਬਣਦੀ ਆਪਾਂ ਨੂੰ। ਰਵਨੀਤ ਬਿੱਟੂ ਨੌਜਵਾਨ ਨੇਤਾ ਹੈ, ਕੈਬਨਿਟ ਮੰਤਰੀ ਹੈ, ਸਟੇਟ ਮੰਤਰੀ ਦੇ ਤੌਰ ਤੇ ਉਹਨਾਂ ਨੇ ਜੁਆਇਨ ਕੀਤਾ ਹੈ ਕੈਬਨਿਟ ਦਿੱਲੀ 'ਚ, ਤੇ ਪੰਜਾਬ ਦਾ ਚਿਹਰਾ। ਇਸ ਵੇਲੇ ਜਦੋਂ ਵੀ ਕੋਈ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਰਵਨੀਤ ਬਿੱਟੂ ਹਰ ਜਗ੍ਹਾ ਦੇ ਉੱਤੇ ਪਹੁੰਚਦੇ ਆ, ਚਾਹੇ ਡਿਪੋਰਟ ਹੋਣ ਵਾਲਿਆਂ ਦਾ ਮਾਮਲਾ ਹੋਵੇ, ਅੰਮ੍ਰਿਤਸਰ ਏਅਰਪੋਰਟ ਤੇ ਆ ਕੇ ਚਾਹੇ ਉਹਨਾਂ ਨਾਲ ਕੋਈ ਸਹਿਮਤ ਹੋਵੇ ਜਾਂ ਨਾ ਹੋਵੇ, ਵੱਖਰੀ ਗੱਲ ਹੈ, ਉਹਨਾਂ ਨੇ ਟਿਕਾ ਕੇ ਖਰੀਆਂ ਖਰੀਆਂ ਸੁਣਾਈਆਂ ਆਪ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ। ਤੇ ਹੁਣ ਜਿਹੜਾ ਹੈਗਾ ਉਹਨਾਂ ਦੇ ਸਾਥੀਆਂ ਦੇ ਖਿਲਾਫ ਕੋਈ ਕੇਸ ਵਗੈਰਾ ਦਰਜ ਕੀਤੇ ਪੰਜਾਬ ਸਰਕਾਰ ਵੱਲੋਂ ਤਾਂ ਕਹਿੰਦੇ ਕਿ ਅਸੀਂ ਸਹੀ ਕੇਸ ਦਰਜ ਕੀਤੇ ਹੈ, ਵਾਜਿਬ ਹੈ, ਪਰ ਰਵਨੀਤ ਬਿੱਟੂ ਨੇ ਕਹਿੰਦੇ ਕਿ ਬਦਲੇ ਦੀ ਕਾਰਵਾਈ ਨਾਲ ਕੀਤੀ ਗਈ ਹੈ ਕਾਰਵਾਈ। ਤਾਂ ਰਵਨੀਤ ਬਿੱਟੂ ਨੇ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਰੈਜ਼ੀਡੈਂਸ ਤੇ ਜਾ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇ, ਉਹਨਾਂ ਨੂੰ ਆਪਣਾ ਮੰਗ ਪੱਤਰ ਦਿੱਤਾ ਜਾਵੇ, ਉਹਨਾਂ ਨਾਲ ਗੱਲ ਕੀਤੀ ਜਾਵੇ। ਖੈਰ, ਇਹ ਤਾਂ ਕਦੇ ਵੀ ਪੋਸੀਬਲ ਨਹੀਂ ਹੁੰਦਾ। ਇਹ ਗੱਲ ਰਵਨੀਤ ਬਿੱਟੂ ਵੀ ਜਾਣਦੇ ਤੇ ਗੱਲ ਮੁੱਖ ਮੰਤਰੀ ਭਗਵੰਤ ਮਾਨ ਵੀ ਜਾਣਦੇ ਆ। ਉਹਨਾਂ ਨੂੰ ਰੋਕਿਆ ਗਿਆ। ਉੱਥੇ ਸੁਭਾਵਿਕ ਹੈ, ਜਿਹੜੇ ਸੁਰੱਖਿਆ ਕਰਮਚਾਰੀ ਆ ਉਹਨਾਂ ਨੇ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਕਰਨੀ ਹੈ। ਧੱਕਾ ਮੁੱਕੀ ਵੀ ਹੋਈ ਹੈ, ਵੀਡੀਓ 'ਚ ਵੀ ਸਾਰੀ ਇਨਫੋਰਮੇਸ਼ਨ ਆਈ ਹੈ, ਪਰ ਉੱਥੇ ਖੜੇ ਹੋ ਕੇ ਵੀ ਰਵਨੀਤ ਬਿੱਟੂ ਨੇ ਇਹੀ ਗੱਲ ਕਹੀ ਹੈ, ਦੇਖੋ ਜੀ, ਮੈਂ ਇਹਨਾਂ ਮਸਲਿਆਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣਾ ਚਾਹੁੰਦਾ ਸੀ, ਨਹੀਂ ਮਿਲਣ ਆਏ। ਫਿਰ ਉਹਨਾਂ ਨੇ ਪੁਰਾਣੇ ਜਿਹੜੇ ਮੁੱਖ ਮੰਤਰੀ ਰਹੇ ਆ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਵੀ ਜ਼ਿਕਰ ਕੀਤਾ, ਕਹਿੰਦੇ ਮੈਂ ਉਹਨਾਂ ਦੇ ਵੇਲੇ ਵੀ ਧਰਨਾ ਦਿੱਤਾ ਸੀ, ਤਾਂ ਉਹ ਹਰ ਵੇਲੇ ਲੰਘਦੇ ਕਰਦੇ ਕਹਿ ਦਿੰਦੇ ਸੀ, ਕਹਿੰਦੇ ਮੈਂ DGP ਸਾਹਿਬ ਨੂੰ ਕਿਹਾ, ਉਹ ਤੁਹਾਡੇ ਮਸਲੇ ਦਾ ਹੱਲ ਕਰ ਰਿਹਾ। ਉਹ ਚਾਹੁੰਦੇ ਆ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ, ਇਸ ਤਰ੍ਹਾਂ ਦਾ ਵਤੀਰਾ, ਮਸਲੇ ਦਾ ਹੱਲ ਹੋਵੇ ਜਾਂ ਨਾ ਹੋਵੇ, ਰਵਨੀਤ ਬਿੱਟੂ ਨੇ ਆਪਣੀ ਹਾਜ਼ਰੀ ਐਨ ਟਿਕਾ ਕੇ, ਜਿੱਦਾਂ ਮੈਂ ਕਿਹਾ, ਲਵਾਤੀ ਹੈ। ਮੀਡੀਆ ਵਾਲੇ ਦੋਸਤਾਂ, ਕਿਉਂਕਿ ਕੇਂਦਰ ਦੇ ਮੰਤਰੀ ਆ, ਪਹੁੰਚੇ ਹੀ ਹੁੰਦੇ ਆ, ਉਹਨਾਂ ਨੇ ਆਪਣੇ ਗੱਲ ਵੀ ਕੀਤੀ ਹੈ ਔਰ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਵਾਲ ਵੀ ਖੜੇ ਕੀਤੇ ਆ। ਇਹੋ ਜਿਹੀਆਂ ਪ੍ਰਸਥਿਤੀਆਂ ਜਿਹੜੀਆਂ ਹੈਗੀਆਂ, ਮੈਂ ਸਮਝਦਾ ਕਿ ਇੱਕ ਤਰ੍ਹਾਂ ਦਾ ਮੀਡੀਆ 'ਚ ਸੁਰਖੀਆਂ ਬਟੋਰਨ ਤੋਂ ਇਲਾਵਾ ਇਹਨਾਂ ਦਾ ਹੋਰ ਕੋਈ ਮੀਨਿੰਗ ਨਹੀਂ ਹੁੰਦਾ। ਪਰ ਇਹ ਕਿਹਾ ਜਾ ਸਕਦਾ ਹੈ ਕਿ ਰਵਨੀਤ ਬਿੱਟੂ ਯੁਵਾ ਚਿਹਰਾ, ਯੁਵਾ ਨੇਤਾ ਹੈ, ਸੋ ਉਹਨਾਂ ਨੂੰ ਇਜਾਜ਼ਤ ਹੈ ਇਹੋ ਜਿਹੀਆਂ ਟਿੱਪਣੀਆਂ ਕਰਨ ਦੀ ਜਾਂ ਇਹੋ ਜਿਹੇ ਜਿਹੜੇ ਮਾਮਲੇ, ਕਿਉਂਕਿ ਜਿਹੜੇ ਵੱਡੇ ਕੱਦਾਵਰ ਸੀਨੀਅਰ ਆਗੂ ਹੁੰਦੇ ਆ, ਕਈ ਵਾਰੀ ਸੰਕੋਚ ਕਰਦੇ ਆ ਕਿ ਮੈਂ ਕਿਉਂ ਇਸ ਤਰ੍ਹਾਂ ਜਾਵਾਂ। ਰਵਨੀਤ ਬਿੱਟੂ ਪਹਿਲਾਂ ਵੀ ਪਹੁੰਚਦੇ ਰਹੇ ਆ ਤੇ ਅੱਜ ਵੀ ਪਹੁੰਚੇ ਆ, ਪਰ ਇਹ ਮੁੱਖ ਮੰਤਰੀ ਨਹੀਂ ਮਿਲੇ। ਮੁੱਖ ਮੰਤਰੀ ਮਿਲਣ ਨਾ ਮਿਲਣ ਦਾ ਉਹਨਾਂ ਦਾ ਕੋਈ ਸੰਬੰਧ ਨਹੀਂ। ਉਹਨਾਂ ਨੇ ਆਪਣੀ ਗੱਲ ਮੀਡੀਆ 'ਚ ਕਹਿ ਦਿੱਤੀ ਹੈ ਕਿ ਵੀ ਮੈਂ ਮੁਲਾਕਾਤ ਕਰਨ ਲਈ ਆਇਆ। ਸੋ ਆਉਣ ਵਾਲੇ ਦਿਨਾਂ 'ਚ ਵੀ ਰਵਨੀਤ ਬਿੱਟੂ ਇਦਾਂ ਦੀਆਂ ਸਰਗਰਮੀਆਂ ਨਾਲ ਪੰਜਾਬ ਦੀਆਂ ਸੁਰਖੀਆਂ ਬਟੋਰਦੇ ਰਹਿਣਗੇ। ਤੇ ਫਿਰ ਮੈਂ ਇਹ ਕਹਾਂਗਾ ਆਖਰ 'ਚ ਇੱਕ ਮਿੰਟ ਕਿ ਵੱਡਾ ਨਿਸ਼ਾਨਾ 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਹੈ, ਤਦ ਤੱਕ ਇਹ ਮਾਹੌਲ ਬਣਿਆ ਰਹੇਗਾ ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੱਲ ਦਿੱਲੀ ਮੁੱਖ ਮੰਤਰੀ ਦਾ ਸਹੁੰ ਚੁੱਕ ਸਮਾਗਮ ਹੈ। ਉਹ ਸਹੁੰ ਚੁੱਕ ਸਮਾਗਮ ਬਹੁਤ ਕੁਝ ਤੈਅ ਕਰੇਗਾ, ਕੌਣ ਮੁੱਖ ਮੰਤਰੀ ਬਣਦਾ ਹੈ, ਹਿੰਦੂ ਚਿਹਰਾ, ਸਿੱਖ ਚਿਹਰਾ ਜਾਂ ਕੋਈ ਹੋਰ ਭਾਈਚਾਰੇ ਦਾ ਮੁੱਖ ਮੰਤਰੀ ਬਣਾਇਆ ਜਾਂਦਾ। ਤੇ ਨਾਲ ਨਾਲ ਵੱਡੀ ਗੱਲ ਇਹ ਵੀ ਹੈ ਕਿ ਪੰਜਾਬ ਦੀ ਭਾਜਪਾ ਲੀਡਰਸ਼ਿਪ ਦੇ ਵਿੱਚੋਂ ਕੌਣ-ਕੌਣ ਉੱਥੇ ਪਹੁੰਚਦਾ, ਕਿਹਨੂੰ ਸੱਦਾ ਮਿਲਿਆ, ਕਿਹਨੂੰ ਨਹੀਂ ਮਿਲਿਆ ਤੇ ਉਹਨਾਂ ਦੇ ਬਾਵਜੂਦ ਉਹਨਾਂ ਦੇ ਵਿੱਚੋਂ ਕੌਣ ਉੱਥੇ ਪਹੁੰਚ ਰਿਹਾ ਹੈ। ਇਹ ਸਭ ਕੁਝ ਹੈ ਜਿਹੜਾ ਉਹ ਬਹੁਤ ਕੁਝ ਤੈਅ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਭਾਜਪਾ ਪੰਜਾਬ ਦੇ ਲਈ ਵੱਡੇ ਪੱਧਰ ਤੇ ਤਿਆਰੀ ਕਰ ਰਹੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।